ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੰਧੂ ਡੇਅਰੀ ਫਾਰਮ ਵਿੱਚ। ਅੱਜ ਆਪਾਂ ਤੁਹਾਡੇ ਲਈ ਦੋ ਸੂਣ ਵਾਲੀਆਂ ਝੋਟੀਆਂ ਤਿਆਰ ਲੈ ਕੇ ਆਏ ਹਾਂ। ਸੂਣ ਲਈ ਤਿਆਰ ਦੋਵੇਂ ਝੋਟੀਆਂ। ਪਹਿਲੀ ਝੋਟੀ ਹੈ ਵੀਰ ਜੀ, ਨੀਲੀ ਰਾਵੀ ਦੀ ਝੋਟੀ ਹੈ, ਤੀਜੇ ਸੂਏ ਝੋਟੀ ਸੂਣ ਲਈ ਤਿਆਰ ਆ। ਚੰਗੀ ਥਣ ਲਈ, ਚੰਗੀ ਸਾਫ਼ ਝੋਟੀ। ਨੀਲੀ ਰਾਵੀ ਚ ਚੰਗੀ ਥਣ ਲਈ, ਚੰਗੀ ਸਾਫ਼, ਇੱਕ ਅੱਧੇ ਦਿਨ ਚ ਸੂਣ ਲਈ ਤਿਆਰ। ਦੂਜੀ ਝੋਟੀ ਹੈ ਜੀ, ਮੀਣੀ ਝੋਟੀ ਆ, ਪਹਿਲੇ ਸੂਏ ਸੂਣ ਲਈ ਤਿਆਰ ਆ। ਚੰਗੀ ਥਣ ਲਈ, ਚੰਗੀ ਸਾਫ਼ ਹੈ ਵੀ, ਪਹਿਲੇ ਸੂਏ ਸੂਣ ਲਈ ਤਿਆਰ, ਹਫ਼ਤੇ ਤੱਕ ਸੂਣ ਲਈ ਤਿਆਰ। ਮੀਣੀ ਝੋਟੀ ਹੈ ਜੀ, ਚੰਗੀ ਠੰਡੀ ਸੀਲ ਝੋਟੀ। ਏਰੀਆ ਤਰਨਤਾਰਨ, ਪਿੰਡ ਪੱਖੋਪੁਰ, ਬਲਵਿੰਦਰ ਸਿੰਘ ਦੇ ਘਰ। ਨੰਬਰ ਨੋਟ ਕਰ ਸਕਦੇ ਅਠਾਨਵੇਂ ਚਾਲੀ ਸਤਵੰਜਾ ਚਾਰ ਬਾਹਠ, ਅਠਾਨਵੇਂ ਚਾਲੀ ਸਤਵੰਜਾ ਚਾਰ ਬਾਹਠ। ਐਡਰੈਸ ਦੂਜਾ ਨੋਟ ਕਰ ਸਕਦੇ ਜੀ, ਪਿੰਡ ਪੱਖੋਪੁਰ, ਜ਼ਿਲ੍ਹਾ ਤਰਨਤਾਰਨ, ਬਲਵਿੰਦਰ ਸਿੰਘ ਦੇ ਘਰ, ਅਠਾਨਵੇਂ ਚਾਲੀ ਸਤਵੰਜਾ ਚਾਰ ਬਾਹਠ। ਚੰਗੀਆਂ ਦੋ ਝੋਟੀਆਂ ਸੂਣ ਵਾਲੀਆਂ, ਇੱਕ ਪਹਿਲਾਂ ਇੱਕ ਤੀਜੇ ਸੂਏ ਨੀਲੀ ਰਾਵੀ ਦੀ। ਚੰਗੀ ਥਣ ਦੇ ਦੀਆਂ ਦੋਵੇਂ, ਚੰਗੀਆਂ ਸਾਫ਼।